ਤਰਨਤਾਰਨ ਅਧੀਨ ਆਉਂਦੇ ਥਾਣਾ ਸਰਾਏ ਅਮਾਨਤ ਖਾਂ ਵਿਖੇ ਅੱਜ ਦੋ ਨੌਜਵਾਨਾਂ ਦਾ ਵਿਆਹ ਵਿੱਚ ਕਤਲ ਕਰ ਦਿੱਤਾ ਗਿਆ। ਘਟਨਾ ਇਸ ਪ੍ਰਕਾਰ ਸੀ ਕਿ ਮ੍ਰਿਤਕ ਨਵਜੋਤ Singh ਅਤੇ ਬਲਜਿੰਦਰ Singh ਦੋਵੇਂ ਆਪਣੇ ਰਿਸ਼ਤੇਦਾਰੀ ਦੇ ਵਿੱਚ ਵਿਆਹ ਗਏ ਸਨ, ਜਿੱਥੇ ਉਹਨਾਂ ਵੱਲੋਂ ਵਿਆਹ ਵਾਲੀ ਕੁੜੀ ਦਾ ਹੱਥ ਫੜ ਕੇ ਨੱਚਣ ਦੀ ਕੋਸ਼ਿਸ਼ ਕੀਤੀ ਗਈ ਤੇ ਵਿਆਹ ਵਾਲਾ ਮੁੰਡਾ ਬੱਬੂ ਅਤੇ ਉਸਦੇ ਚਾਚਿਆਂ ਨੂੰ ਇਹ ਗੱਲ ਚੰਗੀ ਨਹੀਂ ਲੱਗੀ ਅਤੇ ਉਹਨਾਂ ਮੌਕੇ ਤੇ ਹੀ ਦੋਵਾਂ ਨੱਚਣ ਵਾਲੇ ਨੌਜਵਾਨਾਂ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ। ਇਸ ਮੌਕੇ ਤੇ ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਕਤ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਅਤੇ ਲਾਸ਼ਾਂ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਤੇ ਪੁਲਿਸ ਵੱਲੋਂ ਅਗਲੇਰੀ ਕਾਰਵਾਈ ਕਰਦਿਆਂ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਲਖਵਿੰਦਰ Singh ਮੇਰੇ ਬੇਟੇ ਦਾ ਨਾਂ ਜੀ, ਬਲਵਿੰਦਰ Singh. ਤੇ ਸ਼ਾਦੀ ਦੇ ਪ੍ਰੋਗਰਾਮ ਰਾਤ ਨੂੰ ਟੈਂਟ ਕਰਦੇ ਪਏ ਸੀ। ਠੀਕ ਹੈ ਜੀ। ਰਾਤ ਨੂੰ ਭੰਗੜਾ ਭੁੰਗੜਾ ਪਾਉਂਦੇ ਪਏ, ਭੰਗੜਾ ਪਾਉਂਦੇ ਚਲੋ ਇੱਕ ਦੂਜੇ ਦਾ ਹੱਥ ਤਾਂ ਠਾਂ ਕਰ ਲਿਆ ਜਾਂ ਕਿਸ ਤਰ੍ਹਾਂ ਵੀ ਜਨਾਬ, ਇਸੇ ਕਰਕੇ ਡਾਂਗਾ ਸੋਟੇ ਕੱਢ ਲਏ, ਕੋਈ ਦਾਤਰ ਦੂਤਰ ਕੱਢ ਲਏ, ਕੁੱਟਣ ਮਾਰਨ ਦਾ ਪਏ। ਕੁੱਟ ਮਾਰ ਰਾਤ ਅਸੀਂ ਟੈਂਪੂ ਤੇ ਲੈ ਆਏ ਲੱਦ ਕੇ, ਪਰ ਹਸਪੀਟਲ ਵਾਲਿਆਂ ਨੇ ਸਾਨੂੰ ਜਵਾਬ ਦੇ ਦਿੱਤਾ ਜੀ, ਡੈੱਡ ਹੋ ਗਏ।
ਕੀ ਗੱਲ ਕਰ ਕਿਉਂ ਮਾਰਿਆ?
ਮਾਰਿਆ ਕਿਉਂ, ਕਾਰਨ ਕੀ?
ਪਤਾ ਨਹੀਂ ਵੀ ਇਹ ਵੀ ਤੁਸੀਂ ਕੁੜੀ ਦਾ ਹੱਥ ਕਿਉਂ ਫੜ ਕੇ ਭੰਗੜਾ ਪਾਉਣ ਲੱਗ ਪਏ ਜੀ।
ਕਿਹੜੇ ਪਿੰਡ ਵਿਆਹ ਗਏ ਸੀ ਇਹ?
ਪੁੱਸੇ ਜੀ।
ਕਿਹਨਾਂ ਦੇ ਵਿਆਹ ਗਏ ਸੀ?
ਉਹ ਰਿਸ਼ਤੇਦਾਰ ਹੀ ਆਪਣੇ ਮਾਸੀ ਦੇ ਲੜਕੇ ਸੀ ਜੀ।
ਕਿਹੜੇ ਮੁੰਡਿਆਂ ਦਾ ਨਾਂ ਕੀ ਹੈਗੇ ਦੋਵਾਂ ਦੇ?
ਹਾਂਜੀ।
ਦੋਨਾਂ ਦਾ ਨਾਂ ਕੀ ਹੈ ਮੁੰਡਿਆਂ ਦੇ?
ਆਪਣੇ ਤੇ ਇੱਕ ਤਾਂ ਬਲਵਿੰਦਰ Singh, ਨਰਵਜੋਤ Singh ਜੀ, ਜਿਨ੍ਹਾਂ ਦੀ ਡੈਥ ਹੋਈ ਹੈ ਜੀ।
ਹਾਂਜੀ। ਮਾਰਿਆ ਕਿਹਨਾਂ ਨੇ?
ਮਾਰਿਆ ਉਹ ਮੇਰੇ ਮਾ- ਉਹ ਦੂਜੇ ਲੜਕੇ ਉਹਨਾਂ ਦਾ ਮਾਸੀ ਦੇ ਲੜਕੇ, ਚਾਰ ਪੰਜ ਲੜਕੇ ਜਾਣੇ ਸੀ ਜੀ, ਰਲ ਕੇ ਮਾਰਿਆ ਉਹਨਾਂ ਨੇ।
ਮਾਸੀ
ਕੀ ਨਾਂ ਕੀ ਉਹਨਾਂ ਦਾ?
ਬੱਬੂ ਜੀ ਇੱਕ ਦਾ ਨਾਂ ਜੀ, ਇੱਕ ਨਾਂ ਗੁਰਪ੍ਰੀਤ Singh ਜੀ, ਕੁੱਲਾ ਜੀ, ਸਰਨਜੀਤ ਜੀ।
ਗੁਰਪ੍ਰੀਤ Singh, ਘੁੱਲਾ, ਸ਼ਰਨ।
ਕਿਹੜੇ ਪਿੰਡੋਂ ਹੈ?
ਇਹ ਪੁੱਸਾ ਤੋਂ ਜੀ, ਤੇ ਇੱਕ ਉਹਨਾਂ ਦਾ ਚਾਚਾ ਜੀ।
ਉਹਨਾਂ ਦੇ ਨਾਲ
ਤੇ ਕੀ ਹੁਣ ਤੁਸੀਂ ਕੀ ਮੰਗ ਕਰਦੇ ਜੋ ਕਿ ਇਸ ਤਰ੍ਹਾਂ ਤੁਹਾਡੇ ਬੱਚੇ ਨਾਲ ਹੋਇਆ,
ਅਸੀਂ ਤੇ ਇਹ ਕਹਿੰਦੇ ਹਾਂ ਜੀ, ਸਾਡੇ ਨਾਲ ਵੀ ਕੋਈ ਸਾਫ਼ ਹੋਣਾ ਚਾਹੀਦਾ, ਸਾਡੇ ਬੱਚਿਆਂ ਦੀ ਬਹੁਤ ਬੁਰੀ ਹਾਲਤ ਹੋਈ ਹੈ ਜੀ।
ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਹਾਂਜੀ, ਮਿਲਣੀ ਚਾਹੀਦੀ ਹੈ ਜੀ। ਮੁੰਡੇ ਦਾ ਜੀ। ਹਾਂਜੀ।
ਬੇਟਾ, ਕਿਹੜੇ ਪਿੰਡ ਤੋਂ ਨੇ?
ਬਾਸਰ ਕਾ ਭੈਣੀ।
ਕੀ ਗੱਲ ਗੱਲਬਾਤ ਹੋਈ?
ਗੱਲਬਾਤ ਭਾਜੀ ਇਹੋ ਜੋ ਤੁਹਾਨੂੰ ਦੱਸੀ ਉਹਨੇ ਵੀ ਨੱਚਦਿਆਂ ਹੱਥ ਉੱਤੇ ਫੜਿਆ ਗਿਆ ਛੋਟੇ ਭਰਾ ਮੇਰੇ ਕੋਲ, ਜਿਹਦੀ ਡੈਥ ਕੀਤੀ ਆ, ਹੋਈ ਆ, ਤੇ ਇਸੇ ਗੱਲੋਂ ਕੰਮ ਵੱਧ ਗਿਆ ਬਾਅਦ ਚ। ਹਾਂਜੀ, ਚਾਚੇ ਮੇਰੇ ਦਾ ਹੈ। ਹਾਂਜੀ।
ਤੇ ਪਰਿਵਾਰ ਦੇ ਵਿਆਹ ਵਿੱਚ ਚਲੋ ਅਕਸਰ ਨੱਚਿਆ ਟੱਪਿਆ ਜਾਂਦਾ, ਪਰ ਇਸ ਤਰ੍ਹਾਂ ਕਦੀ ਤੁਸੀਂ ਵੇਖਿਆ ਕਦੀ ਇਸ ਤਰ੍ਹਾਂ ਦੀ ਕੋਈ ਘਟਨਾ ਹੀ ਹੋਵੇ?
ਹਾਂਜੀ। ਨਹੀਂ ਭਾਜੀ, ਅਸੀਂ ਨਹੀਂ ਕਦੀ ਵੇਖਿਆ, ਨਹੀਂ ਮੈਰਿਜ ਫੰਕਸ਼ਨ ਵੇਖੇ ਆ।
ਹਾਂ।
ਮੰਗਦੇ ਆ ਭਾਈ ਸਾਨੂੰ ਇਨਸਾਫ ਚਾਹੀਦਾ, ਜਿਸ ਤਰ੍ਹਾਂ ਸਾਡੇ ਭਰਾ ਦਾ ਹਾਲ ਹੋਇਆ ਉਹਨਾਂ ਨੂੰ ਤੇ ਫਿਰ ਜੇਲ੍ਹ ਹੀ ਚਾਹੀਦੀ ਆ। ਹਾਂਜੀ।
ਕਿੰਨਾ ਕਿੰਨਾ ਨੇ ਹਮਲਾ ਕੀਤਾ?
ਚਾਚੇ ਮੇਰੇ, ਇੱਕ ਮੇਰੇ ਚਾਚੇ ਦਾ ਨਾਂ ਗੁਰਪ੍ਰੀਤ Singh ਆ, ਇੱਕ ਦਾ ਨਾਂ ਬੱਬੂ ਆ ਜਿਹੜਾ ਮੁੰਡਾ ਮੈਰਿਜ ਵਾਲਾ ਸੀ, ਇੱਕ ਉਹਦਾ ਛੋਟਾ ਭਰਾ ਗੁਰਜੰਟ ਆ ਕੁੱਲਾ ਵੀ, ਤੇ ਇੱਕ ਦਾ ਨਾਂ ਸ਼ਰਨ ਤੇ ਇੱਕ ਉਹਦੇ ਚਾਚਾ ਜੀ।
ਤੇ ਹੁਣ ਪੁਲਿਸ ਤੁਹਾਡੇ ਵਿੱਚ ਆਈ, ਤੁਸੀਂ ਕੀ ਮੰਗ ਕਰਦੇ ਹੋ, ਕੀ ਇਨਸਾਫ ਕੀ ਮਿਲੇ?
ਮੰਗ ਭਾਈ ਇਹੋ ਵੀ ਸਾਨੂੰ ਬਸ ਵੀ ਉਹ ਕੈਦ 'ਚ ਹੀ ਚਾਹੀਦੇ ਆ, ਜੇਲ੍ਹ 'ਚ ਹੀ।
ਦੋਸ਼ੀਆਂ ਨੂੰ ਸਜ਼ਾ ਹੋਣੀ ਚਾਹੀਦੀ।
ਹਾਂਜੀ ਭਾਜੀ, ਜ਼ਰੂਰ ਜੀ। ਬਾਹਰ ਭਾਈ ਗੰਡਾਸੀ ਲਾ ਲਓ, ਕੜੇ ਕੁੜੇ ਸੀ ਉਹਨਾਂ ਕੋਲ।
ਦਾਤਰ ਹੀ ਮਾਰੇ।
ਤੇ ਉਹ- ਹਾਂਜੀ।
ਅੱਗੇ ਵੀ ਤੁਹਾਨੂੰ ਬੇਨਤੀ ਕਰਤੀ ਆ ਵੀ ਇਹਦੇ ਬਾਰੇ ਮੈਨੂੰ ਤੇ ਕਾਗਜ਼ ਦੇ ਕੇ ਪੋਸਟਮਾਰਟਮ ਲਈ ਭੇਜਿਆ ਗਿਆ ਵਾ, ਠੀਕ ਹੈ। ਮੁਕੱਦਮਾ ਦਰਜ ਹੈ ਥਾਣੇ, ਠੀਕ ਹੈ ਜੀ।
ਤੇ ਸਰ, ਇਹ ਕਿੱਥੇ ਘਟਨਾ ਵਾਪਰੀ ਸੀ, ਕੋਈ ਪਤਾ?
ਤੇ ਪੋਸਟਮਾਰਟਮ ਸਵੇਰੇ। ਇਹ ਪਿੰਡ ਭੁਸੇ ਜੀ।
ਤੇ ਕੀ ਘਟਨਾ ਵਾਪਰ ਗਈ ਇੱਥੇ ਵਿਆਹ ਵਿੱਚ ਕੁਝ ਦੌਰਾਨ ਹੋਇਆ ਕੁਝ ਹੋਇਆ?
ਵਿਆਹ ਦੌਰਾਨ ਹੀ ਦੱਸਿਆ ਜਾ ਰਿਹਾ ਜੀ।
ਤੇ ਕਿੰਨੇ ਕੁ ਜਣੇ ਮੌਤ ਹੋਈ ਸਰ?
ਦੋ ਜਣਿਆਂ ਦੇ।
ਦੋ ਜਣਿਆਂ ਦੀ?
ਹਾਂਜੀ।
ਤੁਹਾਡੇ ਵੱਲੋਂ ਪੋਸਟਮਾਰਟਮ ਕਰਾਇਆ ਜਾ ਰਿਹਾ?
ਹਾਂਜੀ।
ਸਰ, ਕੋਈ ਦੋਸ਼ੀ ਫੜੇ ਗਏ ਕਿ ਜਾਂ ਅਜੇ ਫਰਾਰ ਹੈ ਕਿ ਕਿ ਇਨਵੈਸਟੀਗੇਸ਼ਨ ਚੱਲ ਰਹੀ ਹੈ?
ਇਨਵੈਸਟੀਗੇਸ਼ਨ ਚੱਲ ਰਹੀ ਹੈ ਦੋਸ਼ੀਆਂ ਬਾਰੇ, ਇਹ ਐਸਐਚਓ ਸਾਹਿਬ ਦੱਸ ਸਕਦੇ ਤੁਹਾਨੂੰ, ਇਨਵੈਸਟੀਗੇਸ਼ਨ ਅਫਸਰ ਉਹ ਨੇ ਇਹਦੇ।
ਜੀ ਜੀ।
ਹਾਂਜੀ।
ਤੇ ਤੁਸੀਂ ਕਾਰਵਾਈ ਕਰ ਰਹੇ ਜੋ ਉਹਨਾਂ ਦੇ ਨਾਲ ਜੋ?
ਤਰਨਤਾਰਨ ਤੋਂ ਵਿਜੇ ਅਰੋੜਾ ਦੀ ਰਿਪੋਰਟ, Jagat Sewak Web T V.
Audio Jungle.